ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣਾ ਨਵੇਂ ਬਲੌਗ ਵਿੱਚ। ਆਪਣਾ ਜੀ ਅੱਜ ਦਾ ਬਲੌਗ ਹੈਗਾ, ਆਪਾਂ ਤੁਹਾਨੂੰ ਕਰਤਾਰ ਕੰਬਾਈਨ ਬਾਰੇ ਜਾਣਕਾਰੀ ਦੇਣ ਲੱਗੇ ਤੇ ਇਹਦੇ ਬਾਰੇ ਦੱਸ। ਇਹਦਾ ਜਿਹੜਾ ਆ ਸਾਹਮਣੇ ਪੌੜੀ ਦਾ ਮਸਲਾ, ਇਹਦੇ 'ਚ ਥੋੜ੍ਹਾ ਜਿਹਾ ਸਮੱਸਿਆ ਹੈ ਇੱਕ, ਤੇ ਬੰਦਾ ਸਾਡਾ ਉੱਪਰ ਹੀ ਖੜ੍ਹਾ ਜੀ। ਇਹਦੇ 'ਚ ਇਹ ਸਮੱਸਿਆ ਹੈ ਕਿ ਪੌੜੀ ਬਣਾਈ ਹੈ, ਕੰਬਾਈਨ ਵੀ ਕਰਤਾਰ ਆ ਜੀ, ਇਹ ਚੈੱਕ ਕਰ ਸਕਦੇ ਹੋ ਤੁਸੀਂ। ਨਵਾਂ ਮਾਡਲ, ਕਿਹੜਾ ਮਾਡਲ ਹੈ ਕੰਬਾਈਨ ਆਪਣੀ?
ਪੱਚੀ
ਇੱਕੀ ਹੈ,
ਆ ਵੇਖਿਆ ਲੋਕ ਦੀ ਸਮੱਸਿਆ।
ਪੱਚੀ, ਪੱਚੀ ਮਾਡਲ ਹੈ, ਛੱਬੀ ਹੈ, ਪੱਚੀ ਪੱਚੀ ਮਾਡਲ ਹੈ ਜੀ।
ਪੱਚੀ ਪੱਚੀ ਪੂਰੀ।
ਤੇ ਆਹ ਦੇਖੋ ਜੀ, ਇਹਨਾਂ ਨੇ ਲੌਕ ਬਣਾਇਆ ਇੱਥੇ ਪੌੜੀ ਦਾ।
ਆ ਆ ਪੈਰ ਨਾਲ ਲੋਕ ਖੁੱਲਦਾ ਨਹੀਂ ਪਿਆ
ਆਹ ਦੇਖੋ ਜੀ, ਇਹਦਾ ਪੈਰ ਨਾਲ ਦਬਾ ਰਿਹਾ, ਇਹਦਾ ਲੌਕ ਨਹੀਂ ਖੁੱਲ੍ਹ ਰਿਹਾ।
ਤੇ ਜਿੰਦੀ ਲੋਕ ਖੁੱਲਣ ਦੇ ਬਜਾਏ ਇਹਨੇ ਮੈਂ ਇੱਧਰ ਨੂੰ ਇੱਥੇ ਇੱਧਰ ਵੇਖੀ
ਹੁਣ ਲੌਕ ਬਾਕੀ ਤੁਹਾਨੂੰ ਇੱਕ ਮਿੰਟ, ਬਾਕੀ ਤੁਹਾਨੂੰ ਦੱਸਦੇ ਹਾਂ, ਇਹ ਲੌਕ ਨੇ ਬੰਦੇ ਦਾ ਬਹੁਤ ਨੁਕਸਾਨ ਕਰ ਦਿੱਤਾ, ਜਿੱਦਾਂ ਕਿ ਉਹਦਾ ਹੱਥ ਦਾ ਅੱਧ ਅੱਧਾ ਹੱਥ ਹੀ ਕੱਟ ਦਿੱਤਾ ਇਹਨੇ ਇਹ ਲੌਕ ਦੇ ਚੱਕਰ।
ਬੋਲ
ਸਿਰਫ ਕੰਮ ਕੁਛ ਵੀ ਨਹੀਂ, ਇਹਨੂੰ ਬਸ ਥੋੜ੍ਹਾ ਜਿਹਾ ਕਾਰੀਗਰ ਬਣਾਉਣ ਦੇ ਵਿੱਚ ਥੋੜ੍ਹੀ ਜਿਹੀ ਕਾਹਲੀ ਵਗੈਰਾ ਕਰ ਗਿਆ। ਹੁਣ ਦੇਖੋ ਜੀ, ਇਹ ਲੌਕ ਖੁੱਲ੍ਹ ਨਹੀਂ ਰਿਹਾ, ਉੱਥੋਂ ਬਹੁਤ ਜ਼ੋਰ ਲਾ ਰਿਹਾ ਇਹ ਸਾਹਮਣੇ ਤੋਂ। ਇਹਨੇ ਇੱਦਾਂ ਖੋਲ੍ਹਿਆ ਲੌਕ, ਦੇਖੋ ਤੁਸੀਂ ਚੈੱਕ ਕਰ ਸਕਦੇ ਹੋ, ਐਂ ਕਰਕੇ ਖੋਲ੍ਹਿਆ ਬੰਦੇ ਨੇ, ਇਹਦਾ ਹੱਥ ਉੱਪਰ ਸੀ ਉਹ ਸਾਹਮਣੇ ਇੱਧਰ ਵਾਲਾ। ਚੱਲ ਚੱਕ ਕੇ ਹੁਣ ਲਵਾਵਾਂ, ਮੈਂ ਲਵਾਉਣਾ, ਤੂੰ ਫੜ ਕੇ ਰੱਖੀ ਪੌੜੀ, ਮੇਰਾ ਨਾ ਹੱਥ ਵੜਾ ਦੀ,
ਨਾ ਭਰਾਵਾ, ਇੱਥੇ ਬੋਲੀ ਖੋਲੇ ਤੇਰਾ ਇੱਥੇ ਵੱਜਿਆ ਗਿਆ।
ਖੜ ਜਾ ਮੈਨੇ ਸੱਟ ਦੇ ਥੱਲੇ ਹੱਥ ਪਿਆ ਕਰ ਲੈ। ਆਹ ਦੇਖੋ ਜੀ, ਤੁਹਾਨੂੰ ਹੁਣ ਦਿਖਾਉਂਦੇ, ਇਹਦਾ ਹੱਥ ਆ ਗਿਆ ਇੱਥੇ। ਬਾਕੀ ਜੇ ਆਪਾਂ ਜਾਣਕਾਰੀ ਇਹਦੇ ਤੋਂ ਲਵਾਂਗੇ ਪੂਰੀ। ਇਹਦੇ ਵਿੱਚ ਉਂਗਲ ਆਈ ਹੈ ਇਹਦੀ, ਇਹਦੇ ਕਰਕੇ ਇਹਦਾ ਹੱਥ ਬਾਈ ਦਾ ਕੱਟਿਆ ਗਿਆ। ਬੱਬੂ ਦਾ ਡੈਡੀ ਹੈ ਇਹ, ਵੈਸੇ ਤੁਸੀਂ ਵੀਡੀਓ ਵਗੈਰਾ ਦੇਖਦੇ ਵੀ ਹੁੰਦੇ ਹੋ। ਤੇ ਬਾਕੀ ਆਪਾਂ ਗੱਲਬਾਤ ਇਹਦੇ ਨਾਲ ਕਰਦੇ ਆ ਪੂਰੀ। ਪਹਿਲਾਂ ਤਾਂ ਇਹ ਦਿਖਾ ਵੀ ਇਹ ਕਿਹੜੇ ਤਰੀਕੇ ਨਾਲ ਹੱਥ ਆਇਆ ਤੁਹਾਡਾ। ਆਪਾਂ ਮੈਂ ਤਾਂ ਕੋਲ ਨਹੀਂ ਸੀ ਤੁਹਾਡੇ, ਹੱਥ ਨਾ ਵਿਖਾ ਮੈਨੂੰ, ਮੈਂ ਨਹੀਂ ਦੇਖਦਾ।
ਹੱਥ ਵੇਖ ਤਾਂ ਲੈ ਓਏ, ਵਿੱਚ ਵੀਡੀਓ ਤਾਂ ਕਰ ਰਿਹਾ ਇੰਨਾ, ਵੀਡੀਓ ਤਾਂ ਕਰ ਰਿਹਾ।
ਮੈਂ ਮੇਰਾ ਆਹ ਦੇਖੋ ਜੀ ਹੱਥ ਦੇਖ ਲਓ, ਬਾਕੀ ਮੈਂ ਨਹੀਂ ਦੇਖ ਸਕਦਾ, ਮੇਰਾ ਨਹੀਂ ਦਿਲ ਕਰਦਾ ਦੇਖਣ ਨੂੰ, ਮੈਂ ਕਿਹੜਾ ਡਾਕਟਰ ਹਾਂ।
ਉਹ ਕੁਛ ਨਹੀਂ ਹੁੰਦਾ, ਆ ਵੇਖ ਤਾਂ ਸਹੀ ਇੰਨਾ।
ਨਹੀਂ ਨਹੀਂ, ਮੈਨੂੰ ਨਾ ਦਿਖਾ ਤੂੰ। ਬਾਕੀ ਚੈੱਕ ਕਰੋ, ਬਾਕੀ ਤੁਹਾਨੂੰ ਦਿਖਾਉਂਦੇ ਆ। ਕੱਜ ਲਾ ਹੱਥ ਆਪਣਾ। ਤੇ ਦੇਖੋ ਜੀ, ਆਪਣਾ ਦਿਲ ਨਹੀਂ ਕੀਤਾ ਹੱਥ ਦੇਖਣ ਨੂੰ, ਬਾਕੀ ਮੈਂ ਇੱਧਰ ਨੂੰ ਮੂੰਹ ਕਰਕੇ ਰੱਖਿਆ। ਇਹ ਦੇਖੋ ਜੀ, ਇਹ ਕਾਰਨ ਹੈ ਪੌੜੀ ਦਾ, ਐਸ ਪੌੜੀ ਦਾ। ਇਹ ਗਲਤੀ ਆ ਉਹਨਾਂ ਦੀ, ਥੋੜ੍ਹੇ ਜਿਹੇ ਕਾਰੀਗਰਾਂ ਦੀ ਵੀ, ਬਈ ਇਹ ਪੌੜੀ ਦਾ ਥੋੜ੍ਹਾ ਜਿਹਾ ਸੁਧਾਰ ਕਰ ਲਓ। ਇਹ ਬ- ਇਹਦੇ ਵੀਰ ਕੋਲੋਂ ਲੋਕ ਨਹੀਂ ਖੁੱਲ੍ਹਿਆ ਇੱਥੋਂ, ਇਹਨੇ ਹੱਥ ਰੱਖਿਆ ਸੀ ਇੱਥੇ, ਉੱਪਰੋਂ ਔਖਾ ਹੋ ਕੇ ਲੋਕ ਖੋਲ੍ਹਿਆ ਇਹਨਾਂ ਨੇ। ਖੋਲ੍ਹਣ ਦੇ ਕਾਰਨ ਹੱਥ ਜਦੋਂ ਇਹਦੇ ਵਿੱਚ ਆਇਆ ਤੇ ਇਹਨੇ ਹੱਥ ਕੱਟ ਦਿਆ। ਦੇਖੋ, ਇੱਕ ਤਾਂ ਪੈਸਾ ਲੱਗਾ, ਇੱਕ ਅੰਗ ਗਿਆ, ਇੱਕ ਨੁਕਸਾਨ ਆਪਣਾ ਕਰਾ ਲਿਆ, ਦਰਦ ਵੱਖਰੀ। ਤੇ ਬਾਕੀ ਜੀ ਤੁਹਾਨੂੰ ਇਹ ਦੱਸਣਗੇ ਆਪ, ਆਪਣਾ ਆਪ ਹੀ ਦੱਸਣਗੇ ਵੀ ਕਿਵੇਂ। ਆ ਜਾ ਤੂੰ, ਆ ਜਾ ਤੂੰ, ਦੱਸ ਯਾਰ ਬਾਈ, ਆ ਦੱਸਣਗੇ ਜੀ ਕੀ ਕਾਰਨ ਬਣਿਆ। ਕਿੰਨਾ ਟਾਈਮ ਹੋ ਗਿਆ ਹੱਥ ਆਏ ਨੂੰ?
ਅੱਜ ਦੋ ਮਹੀਨੇ ਹੋ ਗਏ ਪੂਰੇ, ਦੋ ਮਹੀਨੇ ਹੋ ਗਏ।
ਦੋ ਮਹੀਨੇ ਹੋ ਗਿਆ। ਤੇ ਇਹ ਫਿਰ ਕਿਹੜੇ ਤਰੀਕੇ ਨਾਲ ਕਿਵੇਂ ਆਇਆ ਤੁਹਾਡਾ ਹੱਥ ਅੱਗੇ?
ਤਰੀਕਾ ਕੀ ਯਾਰ, ਮੈਂ ਮਸ਼ੀਨ ਲੈ ਕੇ ਆਇਆ ਤੇ ਡਰਾਈਵਰ ਮੇਰਾ ਥੱਲੇ ਹੈਗਾ ਸੀ, ਉਹ ਚਲਾ ਗਿਆ ਪਾਣੀ ਲੈਣ।
ਅੱਛਾ ਅੱਛਾ
ਉਹ ਮੈਨੂੰ ਕਹਿੰਦਾ ਵੀ ਚਾਚਾ ਤੂੰ ਮਸ਼ੀਨ ਲੈ ਇੱਧਰ ਦੀ ਤੇ ਮੈਂ ਸਿੱਧਾ ਪਾਣੀ ਲੈ ਕੇ ਆ ਜਾਂਦਾ।
ਅੱਛਾ।
ਉਹ ਡਰਾਈਵਰ ਮੇਰਾ ਪਾਣੀ ਲੈ ਕੇ ਗਿਆ, ਮੈਂ ਉੱਪਰ ਦੀ ਮਸ਼ੀਨ ਲੈ ਕੇ ਆ ਗਿਆ।
ਵੀ ਮਸ਼ੀਨ ਜਾਣੀ ਕਿ ਤੁਸੀਂ ਚਲਾ ਕੇ ਲਿਆਏ ਹੋ?
ਆਹ ਮੈਂ ਚਲਾ ਕੇ ਲਿਆਂਦੀ ਇਕੱਲੇ ਜਿਹੜੇ ਨੇ, ਪੌੜੀ ਉੱਪਰ ਟੰਗੀ ਵੀ ਸੀ, ਰਸਤਾ ਹੈਗਾ ਸੀ ਤੰਗ।
ਅੱਛਾ, ਠੀਕ ਹੈ ਜੀ।
ਤੇ ਜਦੋਂ ਲਿਆ ਕੇ ਮਸ਼ੀਨ ਠੱਲੀ ਏ ਤੇ ਮੈਂ ਮੁੰਡੇ ਨੂੰ ਆਵਾਜ਼ ਮਾਰੀ, ਮੈਂ ਆ ਜਾ ਇੱਥੇ ਆਪਾਂ ਕਟਰ ਪਾ ਲੈਂਦੇ ਹਾਂ।
ਹਾਂ ਹਾਂ,
ਉਹ ਉੱਥੋਂ ਮੇਰੇ ਮਨੇ ਟੁਰ ਪਿਆ ਤੇ ਮੈਂ ਕਿਹਾ ਚੱਲ ਮੈਂ ਪੌੜੀ ਲਾਹ ਕੇ ਨਾ ਤੇ ਥੱਲੇ ਉਤਰ ਜਾਣਾ ਤੇ ਮੁੰਡਾ ਆਪੇ ਡਰਾਈਵਰ ਡਰਾਈਵਰ ਮਸ਼ੀਨ ਸਾਂਭ ਲਵੇਗਾ।
ਹਾਂ, ਇਹ ਤਾਂ ਹੈ, ਸਹੀ ਗੱਲ ਹੈ।
ਹਾਂ, ਉਹ ਮੈਂ ਜਦੋਂ ਉੱਤੋਂ ਉੱਠਿਆ ਸੀਟ ਤੋਂ, ਉਹ ਜਿਹੜਾ ਲੋਕ ਹੈਗਾ ਸੀ ਪੈਰ ਵਾਲਾ ਪਹਿਲਾਂ ਜਿਹੜਾ ਨੱਪਦੇ ਰਿਹਾ, ਉਹਨੂੰ ਮੈਂ ਪੈਰ ਨਾਲ ਨੱਪਦਾ ਰਿਹਾ ਲੋਕ ਨੂੰ, ਲੋਕ ਨਹੀਂ ਨਿਕਲਿਆ।
ਅੱਛਾ, ਜਿਹੜਾ ਆਪਾਂ ਹੁਣ ਪਹਿਲਾਂ ਦਿਖਾਇਆ ਵੀ ਟਾਇਟ ਲੌਕ ਹੈ, ਨਹੀਂ ਨਿਕਲਿਆ।
ਦੋ ਤਿੰਨ ਵਾਰੀ ਨੱਪਿਆ, ਨਹੀਂ ਨਿਕਲਿਆ।
ਇਹਦਾ ਕਾਰਨ ਕੀ ਤੇਲ ਤੁਲ ਦਾ ਕਿ ਇਹਦੇ ਬਣਤਰ 'ਚ ਕੋਈ ਫਰਕ ਹੈ?
ਨਾ ਨਾ ਨਾ, ਉਹ ਸਪੇਸ ਬਹੁਤ ਥੋੜੀ ਥੱਲੇ ਚ ਥੱਲੇ ਨਾ ਦੱਬਦਾ ਹੀ ਨਹੀਂ ਥੱਲੇ ਦੂਜੇ।
ਅੱਛਾ, ਯਾਨੀ ਕਿ ਚਕੀਂਦਾ ਨਹੀਂ, ਜਿੰਨਾ ਮਰਜ਼ੀ ਨੱਪ ਲੈ। ਤੇ ਇਹ ਤੁਹਾਨੂੰ ਕੀ ਲੱਗਦਾ ਵੀ ਸਾਰੀਆਂ ਕੰਬਾਈਨਾਂ ਦੀ ਹੋਵੇਗਾ ਕਿ ਇਹਦਾ ਇਕੱਲੀ ਦਾ ਹੀ ਆ?
ਸਾਰਿਆਂ ਦੇ ਸਾਰੀਆਂ ਸਾਰੀਆਂ ਦਾ ਹੀ ਹਾਲ ਹੈ, ਸਾਰੀਆਂ ਸਾਰਿਆਂ ਦੇ ਇਹੋ ਹਾਲ ਹੈ, ਲੋਕ ਨਪਿੰਦੇ ਨਹੀਂ ਇਹਨਾਂ ਦੇ।
ਸਾਰਿਆਂ ਦੇ ਇਹੋ ਹਾਲ ਹੈ। ਤੇ ਜਿਹੜੇ ਆਪਣੇ ਮਥਾੜੂ ਦੀ ਬਣੀ ਪੌੜੀ, ਉਹਦੇ ਉਹ ਖੁੱਲ੍ਹ ਜਾਂਦੀ ਹੈ।
ਫਿਰ ਉਹ ਪੈਰ ਨਾਲ ਖੁੱਲ ਜਾਂਦੀ ਹੈ, ਉਹ ਖੁੱਲ ਜਾਂਦੀ।
ਆ ਦੇਖੋ ਜੀ, ਸਾਹਮਣੇ ਮਥਾੜੂ ਖੜੀ ਹੈ, ਇਹਦੀ ਵੀ ਪੌੜੀ ਇਹਦੇ ਨਾਲ ਦੀ ਆ, ਉਹ ਪੈਰ ਨਾਲ ਖੁੱਲ੍ਹਦੀ, ਕਹਿੰਦੇ ਇਹ ਇਹ ਨਹੀਂ ਖੁੱਲ੍ਹਦੀ।
ਉਹ ਪੈਰ ਨਾਲ, ਇਹ ਪੈਰ ਨਾਲ ਨਹੀਂ ਖੁੱਲੇ। ਇਹ ਜਿੰਨੇ ਦਿਨ ਨਾ ਸਾਨੂੰ ਜਿੰਨੇ ਦਿਨ ਹੀ ਖੋਲੀਏ, ਹੱਥ ਨਾਲ ਖੋਲ੍ਹਦੇ ਰਹੇ ਹਾਂ।
ਹਾਂ। ਅੱਛਾ।
ਅੱਗੇ ਥੱਲੋਂ ਬੰਦਾ ਖੋਲ ਦਿੰਦਾ ਸੀ ਹੱਥ ਨਾਲ ਤੇ ਥੱਲੇ ਲਾ ਲਈਦਾ ਸੀ।
ਹਾਂ ਹਾਂ।
ਉਹ ਦਿਨ ਫਿਰ ਮੈਂ ਇਕੱਲਾ ਸੀ, ਮੈਂ ਕਿਹਾ ਚੱਲ ਮੈਂ ਉੱਤੋਂ ਪੌੜੀ ਫੜ ਕੇ ਤੇ ਦੂਜਾ ਲੋਕ ਹੱਥ ਨਾਲ ਚੁੱਕ ਦੇਣਾ।
ਅੱਛਾ।
ਉਹ ਜਿਉਂ ਹੀ ਥੱਲੇ ਮੈਂ ਨੀਵਾਂ ਹੋ ਕੇ ਲੋਕ ਚੱਕਿਆ, ਪੌੜੀ ਭਾਰੀ ਸੀਗੀ, ਹੱਥ ਨਾਲ ਫੜੀਚੀ ਨਹੀਂ ਤੇ ਪੌੜੀ ਡਿੱਗ ਪਈ ਥੱਲੇ।
ਅੱਛਾ। ਅੱਛਾ। ਤੇ ਹੱਥ ਤੁਹਾਡਾ ਕਿੱਥੇ ਸੀ?
ਹੱਥ ਮੇਰਾ ਇਹਦੇ ਵਿੱਚ ਆਇਆ ਸੀ।
ਵੀ ਜਾਣੀ ਕਿ ਥੋੜ੍ਹਾ ਇਹਨਾਂ ਦਾ ਜੀ ਅੰਗੂਠਾ ਪਰਲੀ ਸਾਈਡ ਸੀ ਤੇ ਐ ਜਾਣੀ ਕਿ ਪੱਬ ਰੱਖਿਆ ਉੱਪਰ।
ਹਾਂ, ਐਂ ਕਰ ਐਂ ਐਂ ਕਰਕੇ ਫੜੀ ਖੜਾ ਸੀ।
ਹਾਂ, ਤੁਹਾਨੂੰ ਹੱਥ ਦਿਖਾਏ ਪਹਿਲਾਂ, ਦੇਖ ਲਓ ਕਿਹੜੇ ਤਰੀਕੇ ਨਾਲ ਕੱਟਿਆ ਗਿਆ।
ਹਾਂ ਹਾਂ,
ਪਰਲਾ ਨੇ ਆਹ ਸਾਈਡ ਪੂਰੀ ਕੱਟ ਦਿੱਤੀ ਇਹਦੇ ਵਿੱਚ ਫਸ ਕੇ।
ਇੱਥੋਂ ਇੱਥੋਂ ਫੜੀ ਸੀ ਇੱਥੋਂ।
ਤੇ ਫਿਰ ਤੁਸੀਂ ਉੱਤੇ ਹੀ ਬੈਠੇ ਰਹੇ ਕਿ ਥੱਲੇ?
ਨਾ ਨਾ, ਉੱਤੇ ਕੇ ਬੈਠੇ ਰਹੇ। ਇਹਦੇ ਵਿੱਚ ਜਦੋਂ ਮੈਂ ਫੜੀ ਨਾ ਪੌੜੀ, ਮੈਨੂੰ ਖਿੱਚ ਕੇ ਲੈ ਆਈ ਥੱਲੇ।
ਹੋਰ। ਅੱਛਾ।
ਉੱਤੋਂ ਦੀ ਮੈਂ ਆ ਗਿਆ, ਥੱਲੇ ਡਿੱਗ ਪਿਆ। ਇੱਥੇ ਥੱਲੇ ਡਿੱਗਿਆ ਤੇ ਇੱਥੇ ਹੱਥ ਕੱਟਿਆ ਗਾ।
ਹਾਂ ਹਾਂ। ਅੱਛਾ।
ਕੱਟਦਿਆਂ ਸਾਰ ਹੀ ਇਹ ਫਿਰ ਨਾ ਇਸ ਤਰ੍ਹਾਂ ਜਦੋਂ ਵੱਜੀ ਥੱਲੇ, ਇਹ ਦੁਬਾਰੇ ਇਹਨੇ ਸਪੇਸ ਦਿੱਤੀ ਤੇ ਦੁਬਾਰੇ ਉਹਨੇ ਫਿਰ ਛੱਡ ਦਿੱਤਾ।
ਹਾਂ ਹਾਂ। ਅੱਛਾ, ਤੇ ਫਿਰ ਜਾਣੀ ਕਿ ਤੁਸੀਂ ਥੱਲੇ ਹੀ ਡਿੱਗ ਪਏ ਹੋ?
ਤੇ ਇਸ ਤਰ੍ਹਾਂ ਮੇਰਾ ਮੈਂ ਤਾਂ ਥੱਲੇ ਡਿੱਗ ਪਿਆ, ਇੱਥੇ ਡਿੱਗਾ ਪੁੰਜੇ।
ਤੇ ਫਿਰ ਪੌੜੀ ਆਪਣੇ ਆਪ ਕਿਵੇਂ ਚੱਕੀ?
ਪੌੜੀ ਆਪਣੇ ਆਪ ਇਸ ਤਰ੍ਹਾਂ ਦੇ ਗਈ ਨਾ ਸਪੇਸ। ਜਦੋਂ ਪਹਿਲੀ ਵਾਰੀ ਪਹਿਲੀ ਵਾਰੀ ਤੈਨੇ ਜਦ ਥੱਲੇ ਵੱਜਦੀ ਉਦੋਂ ਹੀ, ਆਹੋ, ਤੇ ਜਦ ਦੁਬਾਰੀ ਵੱਜਦੀ ਆ ਥੱਲੇ, ਉਦੋਂ ਅੱਗੇ ਸਪੇਸ ਦੇ ਗਈ ਤੇ ਸਪੇਸ ਦੇਣ ਦੀ ਬਜਾਏ ਫਿਰ ਉਹ ਵਿੱਚੋਂ ਅੰਗੂਠਾ ਨਿਕਲ ਗਿਆ ਇਹ।
ਅੱਛਾ। ਹਾਂ, ਹੱਥ ਦਾ ਕੱਟਾ ਹੈਗਾ ਉਦੋਂ ਹੀ ਤੇਰਾ। ਹਾਂ। ਅੱਛਾ। ਤੇ ਫਿਰ ਇਹਦਾ
ਫਿਰ ਥੱਲੇ ਆ ਕੇ ਡਿੱਗਿਆ। ਫਿਰ ਉਹਨਾਂ ਡਾਕਟਰੀ ਜਾਂਚ ਕਰਾਈ ਸਾਰੀ, ਰੁਪਈਆ ਲੱਖ ਦੇ ਸਿਰੇ ਚੜ੍ਹ ਗਏ, ਹੋਰ ਕੀ।
ਅੱਛਾ, ਇੱਕ ਗਲਤੀ ਦੇ ਪਿੱਛੇ ਇਹਦੇ ਵਿੱਚ ਤੁਸੀਂ ਗਲਤੀ ਕਿਹਨਾਂ ਦੀ ਗਿਣਦੇ ਹੋ?
ਗਲਤੀ ਤਾਂ ਹੁਣ ਕੰਪਨੀ ਵਾਲੀ ਦੀ, ਮੈਂ ਜਾਵਾਂਗਾ ਨਾ ਕਰਾਂਗਾ ਗੱਲ ਉਹਨਾਂ ਨਾਲ ਵੀ ਆ ਕੀ ਬਣਿਆ ਕੀ ਵੇ।
ਹਾਂ,
ਪਹਿਲੇ ਪੁੱਛਾਂ ਦੇ ਵੀ ਤੁਹਾਡੇ ਕਾਰੀਗਰ ਕਿਹੜਾ ਵੀ ਚੌਥੇ।
ਵੀ ਉਹਨਾਂ ਨੂੰ ਇਹ ਗੱਲ ਕਰਿਆ ਜੇ ਕਿ ਤੁਸੀਂ ਪਹਿਲਾਂ ਪੌੜੀ ਸਾਡੇ ਲੱਗੀ ਹੋਈ ਆ, ਉਹਨੂੰ ਪਹਿਲਾਂ ਤੁਸੀਂ ਪੈਰ ਨਾਲ ਖੋਲ੍ਹ ਕੇ ਦਿਖਾਓ।
ਹਾਂ ਹਾਂ, ਪੈਰ ਨਾਲ ਖੋਲ ਕੇ ਵਿਖਾ ਦੇ ਤਾਂ ਅਸੀਂ ਕੋਈ ਤੁਹਾਨੂੰ।
ਹਾਂ, ਇਹ ਤੁਹਾਡੀ ਗਲਤੀ ਕਰਕੇ ਸਾਡਾ ਨੁਕਸਾਨ ਹੋਇਆ।
ਹਾਂ, ਜੇ ਉਹੀ ਪਹਿਲਾਂ ਤਾਂ ਕਾਰੀਗਰ ਨੂੰ ਪੁੱਛਣਾ ਵੀ ਤੇਰੀ ਇਹ ਪੌੜੀਆਂ ਖੁੱਲ੍ਹਦੀਆਂ ਕਿਵੇਂ ਨੇ, ਸਾਨੂੰ ਇਹ ਵਿਖਾ।
ਸਹੀ ਗੱਲ ਹੈ। ਹਾਂ, ਵੀ ਪੈਰ ਨਾਲ ਹੁਣ ਆਪਾਂ ਦਬਾ ਕੇ ਵੀ ਦੇਖਿਆ, ਦੇਖੋ ਇਹ ਲੋਕ ਨਹੀਂ ਇਹਦਾ ਚੱਕ ਹੋਇਆ।
ਹਾਂ ਹਾਂ ਹਾਂ,
ਇਹ ਲੋਕ ਦੇ ਕਾਰਨ ਇਹਨਾਂ ਦੇ ਅੰਗ ਇੱਕ ਚਲਾ ਗਿਆ, ਅੰਗ ਕਾਰਨ ਪੂਰਾ ਹੱਥ ਹੀ।
ਅਸੀਂ ਤਾਂ ਅਜੇ ਵੀ ਅਸੀਂ ਤਾਂ ਉਹਨਾਂ ਨੇ ਕਾਰੀਗਰ ਨੂੰ ਸੱਦਾ ਨੂੰ ਕਹਾਂਗੇ ਵੀ ਆਹ ਪੌੜੀ ਖਲੀ, ਇਹਨੂੰ ਪੈਰ ਨਾਲ ਖੋਲ ਦੇ ਤੇ ਤੈਨੂੰ ਕੋਈ ਨਹੀਂ, ਨਹੀਂ ਤਾਂ ਅਸੀਂ ਤਾਂ ਤੇਰੇ ਤੱਕ ਬਣਦੀ ਕਾਰਵਾਈ ਕਰਾਂਗੇ।
ਹਾਂ। ਹਾਂ ਹਾਂ, ਸਹੀ ਗੱਲ ਹੈ ਆਪਣੀ। ਫਿਰ ਦੇਖੋ ਜੀ, ਅਸੀਂ ਬਹੁਤ ਕੋਸ਼ਿਸ਼ ਕੀਤੀ ਉੱਥੇ, ਪਹਿਲੇ ਤਾਂ ਲੈ ਗਏ ਸਵਾਈ ਮਾਧੋਪੁਰ, ਪਹਿਲਾਂ ਤਾਂ ਪਿੰਡ ਹੀ ਨਹੀਂ ਲੈ ਕੇ ਗਏ ਤੁਸੀਂ?
ਪਹਿਲਾਂ ਪਿੰਡ ਲੈ ਗਏ ਸੀਗੇ।
ਉੱਥੇ ਡਾਕਟਰਾਂ ਨੇ ਕਿਹਾ ਵੀ ਆਹ ਸਾਡੇ ਵੱਸ ਦਾ ਰੋਗ ਨਹੀਂ ਹੈਗਾ, ਜਾਂ ਕਿ ਜਾਣੀ ਕਿ ਇਹਨਾਂ ਦੇ ਅੰਗੂਠੇ ਦੀ ਹਾਲਤ ਹੀ ਇੱਦਾਂ ਦੀ ਹੋ ਗਈ ਹੈ ਕਿ ਬੰਦਾ ਦੇਖ ਨਹੀਂ ਸਕਦਾ ਸੀ।
ਹਾਂ, ਫਿਰ ਸਵਾਏ ਫਿਰ ਸਵਾਏ ਮਾਧੋਪੁਰ ਆਏ, ਫਿਰ ਹੈਗਾ ਜੈਪੁਰ ਆਏ, ਫਿਰ ਜੈਪੁਰ ਤੋਂ ਮੁਕਤਸਰ ਆ ਕੇ ਇਲਾਜ ਕਰਾਇਆ।
ਵੀ ਇਹਦਾ ਜੁੜਨ ਦਾ ਕੋਈ ਸੰਭਾਵਨਾ ਨਹੀਂ ਹੈਗੀ ਸੀ।
ਨਾ ਕੋਈ ਨਹੀਂ, ਚਲੋ ਠੀਕ ਹੈ।
ਠੀਕ ਹੈ ਜੀ।
ਓਕੇ।